ਇਹ ਉਹ ਹੋਰ ਹੋਰ ਹਾਂਜੀ ਕਿ ਨਾਮ ਇਹ ਆਪਣਾ ਹਰਵਿੰਦਰ ਸਿੰਘ ਢਿੱਲੋਂ ਭਾਜੀ ਕੀ ਕਾਰਨ ਆ ਜਾਮ ਲਾਇਆ ਤੁਸੀਂ ਓਰੇ ਜਾਣੇ ਏਸੀ ਕਰਕੇ ਲਾਇਆ ਵੀ ਟਰੱਕ ਖਾਲੀ ਨਹੀਂ ਹੋ ਰਹੇ ਸਾਡੇ 5-5 ਦਿਨ ਤੋਂ ਟਰੱਕ ਖੜੇ ਨੇ ਨਾ ਮੈਕਮਾ ਕੰਡੇ ਦੇ ਪੈਸੇ ਦੇ ਰਿਹਾ ਸਾਨੂੰ ਸਾਰੇ ਪਾਸੇ ਪਰੇਸ਼ਾਨੀ ਬਹੁਤ ਆ ਰਹੀ ਆ ਉਰੋ ਕੱਟੇ ਰਾਤ ਨੂੰ ਰੋਜ਼ 5-5 7-7 ਕੱਟੇ ਰਾਤ ਨੂੰ ਰੋਜ਼ ਚੋਰੀ ਹੋ ਜਾਂਦੇ ਨੇ ਮੈਕਮਾ ਕਹਿੰਦਾ ਤੁਸੀਂ ਪਹੁੰਚਾ ਪੂਰੀਆਂ ਕਰਾ ਕੇ ਸਾਨੂੰ ਪੈਸੇ ਦਿਓ ਜਜਾ ਜੋ ਮਰਜ਼ੀ ਕਰੋ ਸਾਨੂੰ ਕੱਟੇ ਲਿਆ ਕੇ ਦਿਓ ਜਿੱਥੋਂ ਮਰਜ਼ੀ ਅਸੀਂ ਕਿੱਥੋਂ ਕੱਟੇ ਲਿਆ ਕੇ ਦੀਏ ਦੱਸੋ ਜੀ ਕਿੱਥੋਂ ਪੂਰੇ ਕਰਿਆ ਸਿਸਟਮ ਕਿਵੇਂ ਕਰੀ ਚਲਾਈਏ ਡ라이ਵਰ ਰਾਤ ਨੂੰ ਪਰੇਸ਼ਾਨ ਹੁੰਦੇ ਆ ساری ਰਾਤ ਸੌਂਦੇ ਨਹੀਂ ਆ ਉਸ ਤੋਂ ਬਾਅਦ ਫੇਰੇ ਫੇਰ ਇਹਨਾਂ ਨੇ ਗੱਡੀਆਂ ਖਾਲੀ ਕਰਦੀਆਂ ਧਿਆਨ ਰੱਖਣਾ ਫੇਰ ਆਮੀ ਬਹੁਤ ਜ਼ਿਆਦਾ ਹੋ ਰਹੀ ਆ ਰੋਕਤੀ ਦਾ ਜਿਗਾਰ ਨਹੀਂ ਕੋਈ ਚਾਹ ਦਾ ਕੋਈ ਚੀਜ਼ ਦਾ ਜਿਗਾਰ ਨਹੀਂ ਹੈਗਾ ਸੋ ਸੋ ਗੱਡੀ ਖੜੀ ਆ ਗੱਡੀ ਵਾਲ ਨਿਗਾਹ ਮਾਰੋ ਤੂੰ ਤੁਹਾਨੂੰ ਆਪੇ ਪਤਾ ਲੱਜੂਗਾ ਕਿ ਕਿੰਨੀ ਕੁ ਗੱਡੀ ਖੜੀ ਹੈ ਜੀ ਇਹ ਪਰੇਸ਼ਾਨੀ ਆ ਰਹੀ ਬਹੁਤ ਜ਼ਿਆਦਾ ਕਿੰਨੇ ਦਿਨ ਤੋਂ ਗੱਡੀਆਂ ਅਨਲੋਡਿੰਗ ਨਹੀਂ ਹੋ ਰਹੀਆਂ ਪੰਜ-ਪੰਜ ਦਿਨ ਤੋਂ ਜੀ ਪੰਜ-ਪੰਜ ਕੋਈ ਐਫਸੀਆਈ ਮਹਿਕਮਾ ਨਹੀਂ ਸੁਣ ਰਿਹਾ ਕੋਈ ਹੋਰ ਮਹਿਕਮਾ ਨਹੀਂ ਸੁਣ ਰਿਹਾ ਹੁਣ ਇਹ ਦੇਖੋ ਤੁਸੀਂ ਕੰਡੇ ਵਾਲੇ ਪੈਸੇ ਨਹੀਂ ਦਿੱਤੇ ਅੱਜ ਜਿਹੜੀ ਐਫਸੀ ਐਗਜ਼ਾਮਰ ਨਾਲ ਗੱਲ ਕੀਤੀ ਜਿਹੜੇ ਅਫਸਰ ਬੈਠੇ ਹੋਏ ਉਹਨਾਂ ਨੇ ਕੀ ਜਵਾਬ ਤੁਹਾਨੂੰ ਦੇ ਉਹ ਹੁਣੇ ਮੈਡਮ ਨਾਲ ਡੀਐਫਸੀ ਮੈਡਮ ਨਾਲ ਗੱਲ ਹੋਈ ਆ ਮੈਡਮ ਕਹਿੰਦੀ ਮੈਂ ਡੀਐਮ ਨਾਲ ਗੱਲ ਕਰਦੇ ਆ ਕਿ ਮੈਂ ਮਸਲਾ ਹੱਲ ਕਰਦੀ ਆ ਜਿਵੇਂ ਵੀ ਡੀਐਫਸੀ ਮੈਡਮ ਨੇ ਹੁਣ ਕਿਹਾ ਹਜੇ ਤੱਕ ਮਰਗੀ ਜਦੋਂ ਹੋਏਗਾ ਉਦੋਂ ਆ ਹਜੇ ਤੱਕ ਹੋਇਆ ਨਹੀਂ ਕੋਈ ਪਤਾ ਸ਼ਾਂਤ ਪਤਾ ਲੱਗਦਾ ਘੰਟੇ ਦਾ ਲੱਗਦਾ ਅੱਧੇ ਘੰਟੇ ਦਾ ਲੱਗਦਾ ਕੋਈ ਪਤਾ ਨਹੀਂ ਹੈਗਾ ਜੀ ਅੱਜ ਸੀਐਮ ਭਗਵੰਤ ਸਿੰਘ ਪਟਿਆਲਾ ਆ ਰਹੇ ਆ ਅੱਜ ਉਹਨਾਂ ਦਾ ਕੰਮ ਕਰੋਗੇ ਤੁਸੀਂ ਹੁਣ ਵਿਰੋਧ ਕਰਾਂਗੇ ਜੀ ਕਿਉਂ ਨਹੀਂ ਕਰਾਂਗੇ ਜੀ ਪਹੁੰਚ ਕਰੋਗੇ ਆ ਉਹ ਕਿ ਜਿੱਦ ਕਰਤਾ ਕੋਰੇ ਤਰਨ ਲਾਉਗੇ ਅਸੀਂ ਜੇ ਨਹੀਂ ਪਾਵਾਂ ਸਾਡੇ ਘੰਟੇ ਤੱਕ ਹੱਲ ਹੋਈਗਾ ਫਿਰ ਅਸੀਂ ਦੁਬਾਰਾ ਰੋਡ ਬੰਦ ਕਰਾਂਗੇ ਅਸੀਂ ਫਿਰ ਦੁਬਾਰਾ ਤਰਨ ਲਾਵਾਂਗੇ ਭਾਈ ਜੀ ਠੀਕ ਹੈ ਹਾਂਜੀ ਹਾਂਜੀ ਕਿ ਨਾਮ ਹੈ ਜੀ ਆਪਣਾ ਆਮਨ ਗਿੱਲੇ ਜੀ ਭਾਈ ਜੀ ਕੀ ਕਾਰਨ ਆ ਤੁਸੀਂ ਤਰਨ ਲਾਇਆ ਹੋ ਰਹੇ ਹੋ ਭਾਈ ਜੀ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਮੀਡੀਆ ਵਾਲਿਆਂ ਦਾ ਜਿਹੜੇ ਸਾਡੇ ਪਹੁੰਚੇ ਹੋਦੇ ਗੱਲ ਇਹ ਹੈ ਭਾਈ ਜੀ ਪਹਿਲਾਂ ਜਿਹੜਾ ਹੁਣ ਜਿਵੇਂ ਉਰੇ 11 ਤੋਂ 10:30 11:00 ਤੱਕ ਕੰਮ ਨਹੀਂ ਚੱਲਦੀ ਕਰਦੇ ਐਫਸੀ ਵਾਲੇ ਸਾਡੇ ਚਾਰੇ ਬੰਦ ਕਰਦੇ ਜਿੱਥੇ ਗੱਡੀਆਂ 20 ਦੀ ਲੋਡ ਆ ਇਹ 100-100 ਗੱਡੀ ਬ ਪੰਜ ਪੰਦਰੋਂ ਗੱਡੀ ਨਹੀਂ ਖਾਲੀ ਹੋ ਰਹੀ ਸਾਡੀ ਆ ਪੰਜ ਪੰਦੇ ਰੋਗੇ ਡਰਾਈਵਰ ਪਰਛਾੜ ਹੋ ਰਿਆ ਆਦ ਨੂੰ ਚੋਰੀ ਹੁੰਦੀ ਔਰੇ ਕੋਈ ਸੁਣਵਾਈ ਨਹੀਂ ਡੀਐਮ ਸਾਹਿਬ ਨੂੰ ਫੋਨ ਕਰਦੇ ਆ ਕਰਦੇ ਸੁਣਵਾਈ ਕੋਈ ਨਹੀਂ ਪੁੱਛਦਾ ਬਾਈ ਜੀ ਹਾਂਜੀ ਕੀ ਮੰਗ ਕਰਦੇ ਹੋ ਮੰਗ ਕਰਦੇ ਸਾਡੀ ਗੱਡੀਆਂ ਖਾਲੀ ਹੋਣ ਟਾਈਮ ਦਾ ਆਖੋ ਆ ਇਹਦਾ ਟਾਈਮ ਬਤਾਓ ਜਿਵੇਂ 9 ਤੇ ਲੈ ਕੇ ਸਾਨੂੰ 7-8 ਵਜੇ ਤੱਕ ਖਾਲੀ ਕਰਨ ਗੱਡੀਆਂ ਕਿੰਨੇ ਡਰਾਈਵਰ ਹੋਣ ਤੁਹਾਡੇ ਕੋਲ ਭਾਈ ਜੀ 100 200 ਬੰਦਾ ਪਰਚਾਰ ਹੋ ਰਿਹਾ ਇਹ ਦੋ ਬੰਦੇ ਵਿੱਚੇ 200 ਬੰਦਾ ਪਰਚਾਰ ਹੋ ਰਿਹਾ ਇਹ ਆਉਂਦੇ ਨੇ 10 ਵਜੇ 10:30 ਵਜੇ ਕੰਮ ਚਾਲੂ ਕਰਦੇ ਸਾਢੇ 4 ਬੰਦ ਕਰ ਦਿੰਦੇ ਨੇ ਇਹ ਇਹਨਾਂ ਨੇ ਆਪਣੇ ਘਰ ਦਾ ਰਸਵਰ ਰੱਖਿਆ ਉਧਰੋਂ ਸਾਨੂੰ ਉਹਨੇ ਗੱਡੀਆਂ ਤੋਂ ਗੱਡੇ ਤੋਂ ਕਿੱਥੋਂ ਦੀਆਂ ਗੱਡੀਆਂ ਤੋਂ ਗੱਡੀਆਂ ਨਹੀਂ ਖਾਲੀ ਹੁੰਦੀਆਂ ਇੱਥੇ

ਜਿੱਥੇ ਦਸ ਟੋਲੇ ਲਵੜਾ ਚਾਰ ਟੋਲੇ ਭੇਜਦੇ ਨੇ ਉਹ ਕਹਿੰਦੇ ਥੋੜੇ ਇਹ ਮੁਲਾਜ਼ਮਾਂ ਦੀ ਦਿੱਕਤ ਸਾਰੀ ਕਿੱਥੇ ਜਿਵੇਂ ਚਾਰ ਪੈਰ ਲੱਗਾ 8 ਪੈਰ ਲਵਾ ਤੁਸੀਂ ਇਹ ਸਾਰੀ ਪ੍ਰੋਬਲਮ ਇੰਨੀ ਦੀ ਹੈ ਇਹਨਾਂ ਦੇ ਘਰ ਦਾ ਰਸਵਰਖਿਆ ਕਰ ਚਾਰ ਪੰਨਿਆਂ ਤੋਂ ਪ੍ਰੋਬਲਮ ਆ ਰਹੀ ਹੈ ਜੀ ਅਧਿਕਾਰਾਂ ਨਾਲ ਕਦੀ ਗੱਲਬਾਤ ਨਹੀਂ ਹੋਈ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਸੁਣਵਾਈ ਨਹੀਂ ਹੋ ਰਹੀ ਰੌਣਕ ਅੱਲਾਹ